ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ। ਜੋ ਦਿਨ ਆਵਹਿ ਸੋ ਦਿਨ ਜਾਹੀ। ਕਰਨਾ ਕੂਚ ਰਹਿਣ ਥਿਰ ਨਾਹੀ। ਜੋ ਦਿਨ ਆਵਹਿ ਸੋ ਦਿਨ ਜਾਹੀ। ਕਰਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਭੀ ਚਲਣਾ, ਦੂਰ ਗਵਨ ਸਿਰ ਊਪਰ ਮਰਨਾ। ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਨਾ। ਰਹਾਉ। ਜਿਨ ਜੀਉ ਦੀਆ ਸੋ ਰਿਜਕ ਅੰਬਰਾਵੈ, ਸਭ ਘਟ ਭੀਤਰ ਹਾਟ ਚਲਾਵੈ।
ਕਰ ਬੰਦਗੀ ਛਾਡ ਮੈਂ ਮੇਰਾ, ਹਿਰਦੈ ਨਾਮ ਸਮਾਰ ਸਵੇਰਾ। ਜਨਮ ਸਿਰਾਨੋ ਪੰਥ ਨਾ ਸਵਾਰਾ, ਸਾਂਝ ਪਰੀ ਦਹਿ ਦਿਸ ਅੰਧਿਆਰਾ। ਕਹਿ ਰਵਿਦਾਸ ਨਿਦਾਨ ਦੀਵਾਨੇ, ਚੇਤਸ ਨਾਹੀ ਦੁਨੀਆ ਫਨ ਖਾਨੇ। ਕਹਿ ਰਵਿਦਾਸ ਨਿਦਾਨ ਦੀਵਾਨੇ, ਚੇਤਸ ਨਾਹੀ ਦੁਨੀਆ ਫਨ ਖਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਬਾਬਾ ਮਸਤੂ ਜੀ ਦੇ ਤਪ ਸਥਾਨਾਂ ਤੇ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ, ਹੁਕਮਨਾਮੇ ਦੀ ਦਾਤ ਬਖਸ਼ਿਸ਼ ਕੀਤੀ। ਸੂਹੀ ਰਾਗ ਦੇ ਅੰਦਰ ਭਗਤ ਰਵਿਦਾਸ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ 793 ਅਤੇ 94 ਅੰਗ ਤੇ ਸੁਭਾਇਮਾਨ ਹੈ। ਇਹ ਜੋ ਪਾਵਨ ਸ਼ਬਦ ਭਗਤ ਰਵਿਦਾਸ ਜੀ ਵਿਰਾਗਮਈ ਪ੍ਰਕਰਨ ਦੇ ਵਿੱਚ ਇਹ ਜੋ ਸ਼ਬਦ ਹੈ, ਇਹ ਉਚਾਰਨ ਕਰਦੇ। ਕਿਰਪਾ ਕਰਦੇ, ਜੋ ਦਿਨ ਆਵਹਿ ਸੋ ਦਿਨ ਜਾਹੀ। ਹੇ ਭਾਈ, ਜਿਹੜਾ ਵੀ ਦਿਨ ਚੜ੍ਹਦਾ ਹੈ, ਉਹ ਨਿਕਲੀ ਜਾ ਰਿਹਾ ਹੈ। ਭਾਵ ਕਿ ਤੇਰੀ ਜਿਹੜੀ ਉਮਰ ਹੈ, ਦਿਨੋਂ ਦਿਨ ਘਟਦੀ ਜਾ ਰਹੀ ਹੈ। ਤੇਰੀ ਉਮਰ ਜਿਹੜੀ ਲੰਘਦੀ ਜਾ ਰਹੀ ਹੈ, ਹਰੇਕ ਸਵਾਸ ਦੇ ਨਾਲ ਤੇਰਾ ਸਮਾਂ ਜਿਹੜਾ ਹੈ ਘਟੀ ਜਾ ਰਿਹਾ। ਇੱਕ ਇੱਕ ਦਿਨ ਦੇ ਨਾਲ, ਇੱਕ ਇੱਕ ਸਾਹ ਦੇ ਨਾਲ ਤੇਰਾ ਸਮਾਂ ਜਿਹੜਾ ਹੈ, ਜਿੰਨੇ ਤੇਰੇ ਸਵਾਸ ਨੇ ਉਹਨਾਂ ਦੇ ਵਿੱਚੋਂ ਘਟੀ ਜਾ ਰਹੇ ਨੇ। ਕਰਨਾ ਕੂਚ ਰਹਿਣ ਥਿਰ ਨਾਹੀ। ਹੇ ਬੰਦਿਆ, ਤੂੰ ਇਹ ਸੰਸਾਰ ਨੂੰ, ਇਹ ਜਗਤ ਨੂੰ ਅਸਥਿਰ ਸਮਝ ਕੇ ਬੈਠਾ ਹੈ, ਪਰ ਇੱਥੋਂ ਕੂਚ ਕਰ ਜਾਣਾ, ਇੱਥੇ ਸਦਾ ਕਿਸੇ ਨੇ ਵੀ ਬੈਠੇ ਨਹੀਂ ਰਹਿਣਾ। ਸੰਗ ਚਲਤ ਹੈ ਹਮ ਭੀ ਚੱਲਣਾ।
ਭਗਤ ਰਵਿਦਾਸ ਜੀ ਕਹਿੰਦੇ, ਵੇਖ ਤੇਰੇ ਸੰਗੀ ਸਾਥੀ ਚੱਲੀ ਜਾ ਰਹੇ ਨੇ, ਤੇਰੇ ਭੈਣ ਭਰਾ, ਤੇਰੇ ਮਾਤਾ ਪਿਤਾ ਸਾਰੇ ਸਾਥ ਛੱਡ ਕੇ ਹੌਲੀ ਹੌਲੀ ਜਾ ਰਹੇ ਨੇ। ਤੇ ਜਦੋਂ ਤੇਰੇ ਸੰਗੀ ਚਲੇ ਗਏ ਤੇ ਹਮ ਭੀ ਚੱਲਣਾ। ਇਹ ਚੀਜ਼ ਨੂੰ ਕਦੇ ਭੁੱਲੀਂ ਨਾ ਵੀ ਤੂੰ ਸਦਾ ਸੰਸਾਰ ਤੇ ਬੈਠਾ ਰਵੇਂਗਾ, ਤੂੰ ਵੀ ਇਹ ਸੰਸਾਰ ਨੂੰ ਛੱਡ ਕੇ ਚਲਿਆ ਜਾਣਾ ਆਪਣੇ ਸਮੇਂ ਦੇ ਨਾਲ, ਆਪਣੀ ਵਾਰੀ ਦੇ ਨਾਲ। ਦੂਰ ਗਵਨ ਸਿਰ ਊਪਰ ਮਰਨਾ। ਇਹ ਜਿਹੜਾ ਗਵਨ, ਇਹ ਜਿਹੜਾ ਪੈਂਡਾ ਬੜਾ ਦੂਰ ਹੀ ਦਾ ਹੈ, ਪਰ ਜਿਹੜੀ ਮੌਤ ਹੈ ਉਹ ਤੇਰੇ ਸਿਰ ਉੱਪਰ ਖਲੋਤੀ ਹੈ। ਦੂਰ ਗਵਨ ਸਿਰ ਉੱਪਰ ਮਰਨਾ, ਮੌਤ ਹਮੇਸ਼ਾ ਤੇਰੇ ਨਾਲ ਹੈ। ਇਸ ਕਰਕੇ ਉਹਨੂੰ ਯਾਦ ਕਰ ਵਾਹਿਗੁਰੂ ਜੀ ਨੂੰ। ਕਿਆ ਤੂੰ ਸੋਇਆ ਜਾਗ ਇਆਨਾ, ਹੇ ਅਣਜਾਣ, ਤੂੰ ਕਿਉਂ ਸੁੱਤਾ ਹੋਇਆ ਹੈ? ਤੂੰ ਜਾਗਣਾ ਕਰ, ਤੈ ਜੀਵਨ ਜਗ ਸੱਚ ਕਰ ਜਾਣਾ। ਤੂੰ ਜਿਹੜਾ ਜਿਉਣਾ ਹੈ ਇਹ ਸੰਸਾਰ ਦੇ ਵਿੱਚ, ਸੱਚ ਕਰਕੇ ਸਮਝ ਲਿਆ ਵੀ ਹਮੇਸ਼ਾ ਜਿਉਂਦੇ ਹੀ ਰਹਿਣਾ, ਮੌਤ ਜਿਹੜੀ ਆਉਣੀ ਨਹੀਂ। ਰਹਾਉ। ਰਹਾਉ ਦਾ ਵਿਸ਼ਰਾਮ ਦੇ ਕੇ ਕਿਰਪਾ ਕਰਦੇ। ਜਿਨ ਜੀਉ ਦੀਆ ਸੋ ਰਿਜਕ ਅੰਬਰਾਵੈ। ਜਿਸ ਪਰਮੇਸ਼ਰ ਵਾਹਿਗੁਰੂ ਜੀ ਨੇ ਪੈਦਾ ਕੀਤਾ ਹੈ ਜੀਵਾਂ ਨੂੰ, ਉਹ ਆਪ ਹੀ ਉਹਨਾਂ ਤੱਕ ਰਿਜ਼ਕ ਅਨਾਜ ਜਿਹੜਾ ਹੈ ਅਪੜਾਉਂਦਾ ਹੈ, ਪਹੁੰਚਦਾ ਕਰਦਾ ਹੈ। ਸਭ ਘਟ ਭੀਤਰ ਹਾਟ ਚਲਾਵੈ। ਹਾਟ ਤੋਂ ਭਾਵ ਹੱਟੀ। ਉਹ ਪਰਮੇਸ਼ਰ ਵਾਹਿਗੁਰੂ ਸਭਨਾਂ ਦੇ ਤਾਈਂ ਅਨਾਜ ਜਿਹੜਾ ਹੈ ਉਹ ਪਹੁੰਚਾਉਣਾ ਕਰਦਾ ਹੈ। ਉਹ ਕਿਸੇ ਨੂੰ ਵੀ ਭੁੱਖਾ ਨਹੀਂ ਰਹਿਣ ਦਿੰਦਾ। ਜਿਹੜੇ ਵਾਹਿਗੁਰੂ ਜੀ ਨੇ ਸੰਸਾਰ ਦੇ ਉੱਤੇ ਭੇਜਿਆ, ਉਹ ਸਭਨਾਂ ਨੂੰ ਰਿਜ਼ਕ ਦਿੰਦਾ ਹੈ। ਤੇ ਇਸ ਕਰਕੇ ਭਗਤ ਰਵਿਦਾਸ ਜੀ ਕਹਿੰਦੇ, ਫਿਰ ਤੂੰ ਕਰ ਬੰਦਗੀ ਛਾਡ ਮੈਂ ਮੇਰਾ। ਤੇ ਜਿਹੜਾ ਤੂੰ ਮੈਂ ਮੈਂ ਕਰਦਾ ਰਹਿਣਾ ਵੀ ਮੈਂ ਬੜਾ ਵੱਡਾ ਚੌਧਰੀ ਲੰਬਰਦਾਰ ਹਾਂ, ਬੜਾ ਤੂੰ ਆਪਣੇ ਆਪ ਦੇ ਵਿੱਚ ਹੰਕਾਰ ਕਰਦਾ ਹੈ, ਕਹਿੰਦੇ ਮੈਂ ਮੈਂ ਛੱਡ ਦੇ ਤੇ ਉਹ ਵਾਹਿਗੁਰੂ ਜੀ ਦੀ ਬੰਦਗੀ ਕਰ। ਹਿਰਦੈ ਨਾਮ ਸਮਾਰ ਸਵੇਰਾ। ਤੇ ਆਪਣੇ ਹਿਰਦੇ ਦੇ ਵਿੱਚ ਉਹ ਵਾਹਿਗੁਰੂ ਜੀ ਦਾ ਨਾਮ ਜਿਹੜਾ ਹੈ ਉਹਨੂੰ ਸੰਭਾਲਣਾ ਕਰ। ਆਪਣਾ ਸਵੇਰਾ ਜਿਹੜਾ ਅੰਮ੍ਰਿਤ ਵੇਲਾ ਉਹਨੂੰ ਸਾਂਭ, ਵਾਹਿਗੁਰੂ ਜੀ ਦਾ ਨਾਮ ਜਪ। ਜਨਮ ਸਿਰਾਨੋ ਪੰਥ ਨਾ ਸਵਾਰਾ। ਕਹਿੰਦੇ ਤੇਰਾ ਇਹ ਜਿਹੜਾ ਜਨਮ ਹੈ ਇਹ ਲੰਘ ਜਾਵੇਗਾ, ਪਰ ਤੂੰ ਜਿਹੜਾ ਆਪਣਾ ਪੰਥ ਸੀ, ਤੂੰ ਜਿਹੜੇ ਕੰਮ ਵਾਸਤੇ ਆਇਆ ਸੀ ਉਹਨੂੰ ਤੇ ਸਵਾਰਨਾ ਹੀ ਨਹੀਂ ਕੀਤਾ। ਸਾਂਝ ਪਰੀ ਦਹਿ ਦਿਸ ਅੰਧਿਆਰਾ। ਸਾਂਝ ਤੋਂ ਭਾਵ ਸ਼ਾਮ। ਕਹਿੰਦੇ ਜਦੋਂ ਸ਼ਾਮ ਪੈ ਗਈ, ਦਹਿ ਦਿਸ, ਦਸਾਂ ਹੀ ਦਿਸ਼ਾਵਾਂ ਵੱਲ ਅੰਧਿਆਰਾ, ਹਨੇਰਾ ਜਿਹੜਾ ਹੈ ਉਹ ਪਸਰ ਜਾਵੇਗਾ।
ਕਹਿ ਰਵਿਦਾਸ ਨਿਦਾਨ ਦੀਵਾਨੇ। ਰਵਿਦਾਸ ਜੀ ਕਹਿੰਦੇ ਨੇ, ਹੇ ਨਿਦਾਨ, ਹੇ ਅਣਜਾਣ ਮਨੁੱਖ, ਚੇਤਸ ਨਾਹੀ ਦੁਨੀਆ ਫਨ ਖਾਨੇ। ਇਹ ਜਿਹੜੀ ਦੁਨੀਆ ਇਹ ਖਤਮ ਹੋਣ ਵਾਲੀ ਹੈ, ਤੇ ਕਿਉਂ ਨਹੀਂ ਤੂੰ ਪਰਮੇਸ਼ਰ ਵਾਹਿਗੁਰੂ ਜੀ ਦਾ ਚੇਤਸਦਾ, ਉਹਦਾ ਨਾਮ ਕਿਉਂ ਨਹੀਂ ਜਪਦਾ? ਇਹ ਸ਼ਬਦ ਦੇ ਅੰਦਰ ਭਗਤ ਰਵਿਦਾਸ ਜੀ ਕਿਰਪਾ ਕਰਦੇ ਨੇ, ਭਾਈ ਤੈਨੂੰ ਜਿੰਨਾ ਕੁ ਸਮਾਂ ਮਿਲਿਆ ਹੈ, ਤੂੰ ਸਮੇਂ ਦੇ ਨਾਲ ਸੰਸਾਰ ਤੋਂ ਚਲੇ ਜਾਣਾ, ਤੇ ਤੈਨੂੰ ਵਾਹਿਗੁਰੂ ਜੀ ਨੇ ਜਿਹੜਾ ਇਹ ਜੀਵਨ ਦਿੱਤਾ ਹੈ ਉਹਨੂੰ ਸਫਲਾ ਕਰ, ਵਾਹਿਗੁਰੂ ਜੀ ਦਾ ਨਾਮ ਜਪ। ਆਓ ਅਸੀਂ ਵੀ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ, ਸਾਡੀ ਝੋਲੀ 'ਚ ਵੀ ਸਤਿਗੁਰੂ ਜੀ ਨਾਮ ਦੀ ਦਾਤ ਪਾ ਦੇਣ, ਕਿਣਕਾ ਪਾ ਦੇਣ। ਸੋ ਭਾਈ ਸਰਦਾਰ ਕੁਲਵੰਤ ਸਿੰਘ ਕੋਟਲੀ ਨਗਰ ਤੋਂ, ਤਿੰਨਾਂ ਵੱਲੋਂ ਸੰਗਤਾਂ ਵਾਸਤੇ ਚਾਹ।